ਜਿਹੜੇ ਲੋਕ ਆਉਂਦੇ ਸੀਗੇ ਪਾਕਿਸਤਾਨ ਚੋਂ, ਉਹ ਇੱਥੇ ਆ ਕੇ ਜਿਨ੍ਹਾਂ ਨੇ ਘੋੜੇ ਜਾਂ ਊਠ ਜਾਂ ਹੋਰ ਹੈ।
ਇਹਨੂੰ ਤੁਸੀਂ ਕਿਵੇਂ ਸੰਭਾਲੋਗੇ?
ਇਹ ਹੁਣ ਤਾਂ ਇਹਦੀ ਸਪੋਰਟ ਬੰਨੀ ਹੈਗੀ ਹੈ, ਉਹ ਤਾਰ ਬੰਨੀ ਹੋਈ ਹੈ ਉੱਤੇ।
ਅੱਛਾ, ਉੱਪਰੋਂ।
ਡਾਕ ਲੈ ਕੇ ਤੇ ਜਿਹੜਾ ਜੇ ਇੱਥੇ ਇੱਥੇ ਆ ਜਾਂਦਾ ਸੀ, ਇੱਥੇ ਜਿਹੜਾ ਬੰਦਾ ਹੁੰਦਾ ਸੀ ਉਹ ਡਾਕ ਲੈ ਕੇ ਤੇ ਅੱਗੇ ਜਾਂਦਾ ਹੁੰਦਾ ਸੀਗਾ। ਉਹ ਇਹ ਗੱਲ ਕਹਿੰਦੇ ਸੀ ਵੀ ਅਸੀਂ ਤਾਂ ਇਹਨਾਂ ਨੂੰ ਐਵੇਂ ਹੀ ਦੇਖਿਆ ਸੀਗਾ, ਹੁਣ ਸਾਨੂੰ ਪਤਾ ਨਹੀਂ ਕਿੰਨਾ ਕੁ ਪੁਰਾਣਾ ਹੈਗਾ ਇਹ, ਕਿੰਨਾ ਕੁ ਨਹੀਂ ਹੈਗਾ।
ਹਾਂਜੀ, ਜਿਹਦੇ ਨਾਮ ਤੇ ਫਾਜ਼ਿਲਕਾ ਨੂੰ ਬੰਗਲਾ ਵੀ ਆਖਦੇ ਨੇ।
ਉਹ ਫਾਜ਼ਿਲਕਾ ਬੰਗਲਾ ਬਣਿਆ। ਹਾਂ, ਬਿਲਕੁਲ ਉਹੀ ਨਕਸ਼ਾ ਸੀਗਾ ਉਹਦਾ।
ਇੱਥੋਂ ਜਿਹੜੀ ਇਹ ਨਿੰਮ ਸੀਗੀ ਇਹ ਪਾਟ ਗਈ ਸੀਗੀ, ਕਿਉਂਕਿ ਅਰਸਾ ਦਰਾਜ ਹੈ, ਸੌ ਸਾਲ ਤੋਂ ਜ਼ਿਆਦਾ ਹੋ ਗਏ ਇਸ ਨਿੰਮ ਨੂੰ।
ਪਰਲਾ ਪਾਸਾ ਹੋਰ ਦੇਖੋ।
ਤੇ ਇਧਰੋਂ ਵੀ ਦਿਖਾਉਂਦੇ ਆ ਤੁਹਾਨੂੰ, ਤੇ ਇਸ ਤੋਂ ਪਹਿਲਾਂ ਵੀ ਇੱਕ ਦਰਖਤ ਹੋਰ ਸੀਗਾ, ਇਹ ਪੂਰਾ ਦਿਖਾਉਂਦੇ ਆ। ਇੱਥੇ ਹੋਰ ਜਿਹੜਾ ਦਰਖਤ ਸੀਗਾ ਉਹਦੀ ਕੀ ਖਾਸੀਅਤ ਸੀਗੀ ਤੇ ਇਹ ਕਿੰਨਾ ਪੁਰਾਣਾ। ਸਾਡੇ ਨਾਲ ਇੱਥੋਂ ਦੇ ਸਾਬਕਾ ਸਰਪੰਚ ਨੇ, ਉਹਨਾਂ ਨਾਲ ਗੱਲ ਕਰਦੇ ਆ। ਭਾਈ ਸਾਹਿਬ ਰਾਮ ਰਾਮ।
ਰਾਮ ਰਾਮ ਜੀ।
ਭਾਈ ਸਾਹਿਬ, ਤੁਸੀਂ ਇਸ ਦਰਖਤ ਦੇ ਬਾਰੇ ਬਹੁਤ ਕੁਝ ਜਾਣਦੇ ਹੋ, ਹਨਾ?
ਜ਼ਰੂਰ ਜਾਣ।
ਪਹਿਲੇ ਇਹ ਦੱਸੋ ਕਿ ਨਿੰਮ ਦਾ ਦਰਖਤ ਹੈ, ਕਿੰਨਾ ਕੁ ਇਹ ਪੁਰਾਣਾ ਹੈਗਾ ਹੈ?
ਸਾਡੇ ਬਜ਼ੁਰਗ ਜਿਹੜੇ ਹੈਗੇ ਸੀ, ਉਹਨਾਂ ਕੋਲੋਂ ਕਈ ਵਾਰੀ ਪੁੱਛਦੇ ਹੁੰਦੇ ਸੀ, ਉੱਥੇ ਹੀ ਇੱਥੇ ਹੀ ਬੈਠਣਾ ਹੁੰਦਾ ਸੀ ਉਹਨਾਂ ਦਾ, ਤੇ ਕੋਈ ਸੱਥ ਬਣੀ ਹੈਗੀ ਸੀ, ਤੇ ਜਿਹੜੇ ਕੋਈ ਭਾਈ ਬੇਲੀ ਜਾਂ ਰਿਸ਼ਤੇਦਾਰ ਜਾਂ ਕੋਈ ਵੀ ਆ ਜਾਂਦਾ ਸੀ, ਉਹ ਪੁੱਛਦੇ ਹੁੰਦੇ ਸੀ ਬਜ਼ੁਰਗਾਂ ਕੋਲੋਂ ਬਈ ਇਹ ਦਰਖਤ ਕਿੰਨੇ ਕੁ ਪੁਰਾਣੇ ਨਿੰਮ ਹੈਗੇ, ਕਿਉਂ ਸੱਥ 'ਚ ਬਹੁਤ ਜ਼ਿਆਦਾ ਜਿਹੜੇ ਬਜ਼ੁਰਗ ਜਿਹੜੇ ਬੈਠਦੇ ਸੀ, ਤੇ ਉਹ ਕਹਿੰਦੇ ਹੁੰਦੇ ਸੀ ਵੀ ਅਸੀਂ ਤਾਂ ਇਹਨਾਂ ਨੂੰ ਐਵੇਂ ਹੀ ਦੇਖਿਆ ਸੀਗਾ।
ਹਾਂਜੀ, ਮਤਲਬ ਸੱਥ ਬਣੀ ਹੋਈ ਸੀਗੀ। ਅੱਛਾ, ਹਾਂਜੀ, ਹਾਂ, ਅੱਛਾ
ਉਹ ਇਹ ਗੱਲ ਕਹਿੰਦੇ ਸੀ ਵੀ ਅਸੀਂ ਤਾਂ ਇਹਨਾਂ ਨੂੰ ਐਵੇਂ ਹੀ ਦੇਖਿਆ ਸੀਗਾ, ਹੁਣ ਸਾਨੂੰ ਪਤਾ ਨਹੀਂ ਕਿੰਨਾ ਕੁ ਪੁਰਾਣਾ ਹੈਗਾ ਇਹ, ਕਿੰਨਾ ਕੁ ਨਹੀਂ ਹੈਗਾ।
ਅੱਛਾ
ਇੱਕ ਨਿੰਮ ਆ ਹੈਗਾ, ਇੱਕ ਨਿੰਮ ਇੱਥੇ ਹੋਰ ਸੀਗਾ ਇਸ ਤੋਂ ਪੰਦਰਾਂ ਦਸ ਪੰਦਰਾਂ ਫੁੱਟ ਇੱਥੇ ਸਾਈਡ ਦੇ ਵਿੱਚ, ਤੇ ਉਹ ਨਿੰਮ ਜਿਹੜਾ ਹੈਗਾ ਸੀ ਉਹ ਹੀ ਸੁੱਕ ਗਿਆ ਸੀਗਾ, ਤੇ ਉਹਦੇ ਵਿੱਚੋਂ ਯਾਨੀ ਕਿ ਦੁੱਧ ਡਿੱਗਦਾ ਹੁੰਦਾ ਸੀਗਾ।
ਅੱਛਾ, ਪਾਣੀ ਜਾਂ
ਪਾਣੀ ਜਿਹੜਾ ਨਿੰਮ ਦਾ ਪਾਣੀ ਹੈਗਾ ਉਹ ਇਹਦੇ ਵਿੱਚੋਂ ਗਿਰਦਾ ਹੁੰਦਾ ਸੀਗਾ। ਤੇ ਹਾਂ,
ਇਹਦੇ ਵਿੱਚੋਂ ਗਿਰਦਾ ਹੁੰਦਾ ਸੀ, ਮਤਲਬ ਦਵਾਈ ਵਾਸਤੇ ਵੀ ਉਹ ਤਾਂ ਯੂਜ਼ ਕੀਤਾ ਜਾ ਸਕਦਾ ਹੈ।
ਉਹ ਦਵਾਈਆਂ ਵਾਸਤੇ ਵੀ ਲੋਕ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਡੱਬੇ ਆਪ ਦੇ ਬੰਨ੍ਹ ਜਾਂਦੇ ਹੁੰਦੇ ਸੀ ਉਹਦੇ, ਤੇ ਜਦੋਂ ਡੱਬਾ ਭਰਿਆ ਜਾਂਦਾ ਸੀ ਇੱਕ ਦੋ ਦਿਨਾਂ ਦੇ ਵਿੱਚ, ਤੇ ਉਹ ਆਪ ਦਾ ਲੈ ਜਾਂਦੇ ਸੀ, ਪੀਪੇ ਬੰਨੇ ਹੁੰਦੇ ਸੀ ਉਹਦੇ, ਤੇ ਉਹ ਲੈ ਜਾਂਦੇ ਸੀ।
ਹਾਂ,
ਤੇ ਜਿਹੜਾ ਯਾਨੀ ਕਿ ਪੇਡੀ ਜਾਂ ਹੋਰ ਜਿਹੜਾ ਟਾਹਣਾ ਹੁੰਦਾ ਸੁੱਕਣ ਲੱਗ ਜਾਂਦਾ ਸੀਗਾ, ਉਹ ਜਿਹਦੇ ਵਿੱਚ ਆਪਣੇ ਪਾਣੀ ਪੈਂਦਾ ਸੀਗਾ ਉਹ ਫਿਰ ਸੁੱਕ ਜਾਂਦਾ ਸੀਗਾ। ਉਹ ਨਿੰਮ ਤਾਂ ਬਹੁਤ ਵੱਡਾ ਸੀਗਾ, ਪਰ ਉਹ ਨਾ ਜਿਹੜਾ ਪਾਣੀ ਪੈਣ ਲੱਗ ਜਾਂਦਾ ਸੀ, ਉਸ ਤੋਂ ਬਾਅਦ ਉਹ ਟਾਹਣਾ ਜਿਹੜਾ ਹੈਗਾ ਸੁੱਕ ਜਾਂਦਾ ਸੀਗਾ। ਤੇ ਐਵੇਂ ਕਰਕੇ ਤੇ ਉਹ ਨਿੰਮ ਯਾਨੀ ਕਿ ਥੋੜ੍ਹਾ ਹੀ ਰਿਹਾ ਸੀਗਾ ਹਰਾ, ਤਾਂ ਉਸ ਟਾਈਮ ਉਹ ਡਿੱਗ ਪਿਆ ਸੀਗਾ।
ਤੇ ਇੱਕ ਗੱਲ ਇਹ ਵੀ ਵਿੱਚ ਮੈਂ ਐਡ ਕਰ ਦਿਆਂ ਕਿ ਕਈ ਲੋਕਾਂ ਨੇ ਇਸ ਨੂੰ ਉਹ ਆਪਣਾ ਬਿਜ਼ਨਸ ਹੀ ਬਣਾ ਲਿਆ ਸੀਗਾ, ਹਨਾ?
ਬਿਜ਼ਨਸ ਹੀ ਬਣਾ ਲਿਆ ਸੀ ਜਾਂ
ਪਿਛਲੇ ਦੌਰ ਦੇ ਵਿੱਚ ਦੇਖਿਆ ਵੀ ਪਾਣੀ ਆਉਂਦਾ ਹੀ ਉਹ ਉੱਥੇ ਪੂਜਾ ਸਥਾਨ ਜਾਂ ਬਣਾ ਕੇ ਤੇ ਲੋਕਾਂ ਨੇ ਬਿਜ਼ਨਸ ਬਣਾ ਲਿਆ ਸੀ।
ਉਹ ਨਹੀਂ, ਪੂਜਾ ਸਥਾਨ ਨਹੀਂ, ਉਹ ਤਾਂ ਦਵਾਈਆਂ ਵਾਸਤੇ ਲੋਕ ਜਿਹੜੇ ਹੈਗੇ ਸੀ ਉਹਨੂੰ ਲੈ ਕੇ ਜਾਂਦੇ ਸੀ।
ਹਾਂ, ਅਸਲ 'ਚ ਹੁੰਦਾ ਦਵਾਈਆਂ ਵਾਸਤੇ, ਕਿਉਂਕਿ ਨਿੰਮ ਜਿਹੜੀ ਹੈ ਹਰ ਮਰਜ਼ ਦੀ ਦਵਾ ਹੈ।
ਹਾਂ, ਜਿਨ੍ਹਾਂ ਨੂੰ ਨੌਲੇਜ ਸੀ, ਜਿਨ੍ਹਾਂ ਨੂੰ ਨੌਲੇਜ ਸੀ ਉਹ ਆ ਦੇਖੇ ਆਪਣੇ ਲੈ ਕੇ ਜਾਂਦੇ ਹੁੰਦੇ ਸੀਗੇ।
ਤੇ ਇਹ ਇਹ ਫਟਿਆ ਹੋਇਆ ਇੱਥੋਂ,
ਹਾਂ, ਇੱਥੋਂ ਹੀ ਫਟਿਆ ਹੋਇਆ ਹੈ ਤੇ ਪਰਲੇ ਪਾਸੋਂ ਜ਼ਿਆਦਾ ਫਟਿਆ ਹੋਇਆ ਹੈ।
ਇਧਰੋਂ ਵੀ ਫਟਿਆ,
ਹਾਂ, ਇਧਰਲੇ ਪਾਸੋਂ ਜ਼ਿਆਦਾ ਹੈਗਾ,
ਇਧਰੋਂ ਵੀ ਆਪਾਂ ਦੇਖ ਲੈਂਦੇ ਹਾਂ ਜਿੱਥੋਂ ਇਹ ਫਟਿਆ ਹੋਇਆ। ਅੱਛਾ,
ਇਸ ਪਾਸੋਂ ਹੀ ਜ਼ਿਆਦਾ ਫਟ ਗਿਆ ਸੀ। ਉਸ ਤੋਂ ਬਾਅਦ ਆ ਤਾਰ,
ਆਹ ਪਾਟਿਆ ਹੋਇਆ ਇੱਥੋਂ। ਤੇ ਇੱਕ ਮਿੰਟ, ਇਹ ਫਟਿਆ ਦਰਖਤ ਜਿਹੜਾ ਹੈਗਾ ਇਹ ਫਿਰ ਇਹ ਇਹਦਾ ਹੋਰ ਫਟ ਜਾਏਗਾ, ਇਹਨੂੰ ਤੁਸੀਂ ਕਿਵੇਂ ਸੰਭਾਲੋਗੇ?
ਹਾਂਜੀ, ਇਹ ਹੁਣ ਤਾਂ ਇਹਦੀ ਸਪੋਰਟ ਬੰਨੀ ਹੈਗੀ ਹੈ, ਉਹ ਤਾਰ ਬੰਨੀ ਹੋਈ ਹੈ, ਉੱਤੇ ਖਿੱਚ ਪਾਈ ਹੈ।
ਅੱਛਾ, ਉੱਪਰੋਂ ਉਹ ਲੋਹੇ ਦੀ ਤਾਰ ਹੈ।
ਹਾਂ, ਲੋਹੇ ਦੀ ਤਾਰ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸੀਗਾ ਇਹ ਦੁਬਾਰਾ ਹੀ ਜੁੜਨ ਲੱਗੇ।
ਅੱਛਾ ਅੱਛਾ, ਮਤਲਬ ਤੁਸੀਂ ਉਹ ਲੋਹੇ ਦੀ ਤਾਰ ਬੰਨੀ ਹੈ ਤੇ ਫਟਣੋਂ ਬਚ ਗਿਆ,
ਹਾਂ, ਫਟਣ ਬਚ ਗਿਆ ਤੇ ਕੁਛ ਉੱਤੋਂ ਇਹਨੂੰ ਹਲਕਾ ਕੀਤਾ,
ਹਲਕਾ ਵੀ ਕਰਤਾ।
ਥੋੜਾ ਉੱਤੋਂ ਹਲਕਾ ਕੀਤਾ ਵੀ ਯਾਨੀ ਕਿ ਜਿੰਨਾ ਵੀ ਇਹਦੇ ਉੱਤੇ ਵਜਨ ਜ਼ਿਆਦਾ ਹੋਊਗਾ ਤੇ ਹੋ ਸਕਦਾ ਇਹ ਜ਼ਿਆਦਾ ਪਾਟ ਜੇ, ਗਿਰ ਗਿਰ ਜੇ ਤੇ ਮੰਨ ਲਓ ਜਿਹੜੀ ਛਾਂ ਖਤਮ ਹੋ ਜੂਗੀ।
ਹਾਂਜੀ, ਹਾਂ, ਗਿਰ ਜਾਏਗਾ। ਹਾਂ ਬਿਲਕੁਲ, ਮਹਿਫਿਲ ਵੀ
ਇਹਦੇ ਵਿੱਚ ਪਿੱਪਲ ਵੀ ਲੱਗਿਆ ਖੜਾ ਹੋ ਗਿਆ ਖੜਾ ਇਹਦੇ ਵਿੱਚ।
ਵੈਸੇ ਪਿੱਪਲ ਵੀ ਅੱਗੇ ਹੋ ਗਿਆ। ਤੇ ਆਪਾਂ ਇੱਕ ਗੱਲ ਹੋਰ ਕਰਦੇ ਹਾਂ ਕਿ ਇੱਥੇ ਸੱਤ ਹੁੰਦੀ ਸੀਗੀ ਤੇ ਇੱਥੇ ਨਾਲ ਹੋਰ ਕੀ ਹੈਗਾ ਸੀ?
ਹਾਂਜੀ,
ਕੋਈ ਚੀਜ਼ ਹੈਗੀ ਸੀ, ਕੋਈ ਹਵੇਲੀ ਦੇਖੀ ਹੋਵੇ ਤੁਸੀਂ ਜਾਂ ਕੋਈ ਹੋਰ?
ਇਹ ਨਾਲ ਇੱਕ ਪੁਰਾਣੀ ਹਵੇਲੀ ਬਣੀ ਹੋਈ ਸੀਗੀ ਬਜ਼ੁਰਗਾਂ ਦੇ ਟਾਈਮ ਦੀ, ਤੇ ਉਹ ਦੱਸਦੇ ਆ, ਬਜ਼ੁਰਗ ਆਪ ਹੀ ਦੱਸਦੇ ਹੁੰਦੇ ਸੀਗੇ ਵੀ ਇਹ ਜੋ ਕੋਈ ਪਾਕਿਸਤਾਨ ਤੋਂ ਜਿਹੜੇ ਲੋਕ ਜਿਹੜੇ ਹੈਗੇ ਸੀ ਸੰਨ ਸੰਤਾਲੀ ਤੋਂ ਪਹਿਲਾਂ ਜਿਹੜੇ ਲੋਕ ਆਉਂਦੇ ਸੀਗੇ ਪਾਕਿਸਤਾਨ ਚੋਂ, ਉਹ ਇੱਥੇ ਆ ਕੇ ਜਿਨ੍ਹਾਂ ਨੇ ਘੋੜੇ ਜਾਂ ਊਠ ਜਾਂ ਹੋਰ ਹੈ, ਉਹ ਸਾਡਾ ਜਿਹੜਾ ਪਰਿਵਾਰ ਸੀ ਚੌਧਰੀ ਲੇਖ ਰਾਮ ਜੀ ਦੇ ਘਰੋਂ ਘਰ ਚੋਂ, ਉਹਨਾਂ ਨੂੰ ਯਾਨੀ ਕਿ ਘੋੜਿਆਂ ਨੂੰ ਦਾਣਾ ਪਾਣੀ ਮਿਲਦਾ ਸੀਗਾ, ਊਠ ਨੂੰ ਵੀ ਮੰਨ ਲਓ ਨੀਰਾ ਚਾਰਾ ਜਿਹੜਾ ਹੈਗਾ ਸੀ ਇੱਥੇ ਮਿਲਦਾ ਸੀ, ਤੇ ਰੋਟੀ ਪਾਣੀ ਜਿਹੜਾ ਹੈਗਾ ਸੀ ਉੱਥੋਂ ਆਉਂਦੇ ਸੀ, ਉਹ ਇੱਥੇ ਆ ਕੇ ਖਾਂਦੇ ਸੀਗੇ।
ਹਾਂਜੀ, ਹਾਂ ਹਾਂ,
ਉਸ ਤੋਂ ਬਾਅਦ ਇੱਥੋਂ ਜਦੋਂ ਚੱਲਦੇ ਸੀ ਅੱਗੇ ਨਿਹਾਲ ਕੇਰਾ ਪਿੰਡ ਹੈ, ਉੱਥੇ ਜੇ ਮੰਨ ਲਓ ਜਾਂਦੇ ਸੀ।
ਅੱਛਾ, ਅਬੋਹਰ ਦੇ ਲਾਗੇ ਉੱਥੇ ਅੱਜ ਵੀ ਖੂਹੀ ਬਣੀ ਹੋਈ ਹੈ ਇੱਕ।
ਹਾਂ, ਇੱਕ ਤਾਂ ਉਹ ਅੱਜ ਵੀ ਉੱਥੇ ਮੰਨ ਲਓ ਮੌਕੇ 'ਤੇ ਖੂਹੀ ਬਣੀ ਹੋਈ ਹੈ, ਤੇ ਲੋਕਾਂ ਦਾ ਜਿਹੜਾ ਹੈਗਾ ਸੀ ਆਉਣਾ ਜਾਣਾ ਜਿਹੜਾ ਹੈਗਾ ਸੀ ਉਹ ਇੱਥੋਂ ਸੀਗਾ, ਜਿਹੜਾ ਪਾਕਿਸਤਾਨ ਤੋਂ ਇੱਥੇ ਰਾਤ ਰੁਕਦੇ ਸੀ, ਰਾਤ ਵਾ ਰਾਤ ਰਹਿਣ ਵਾਸਤੇ ਇੱਥੋਂ ਜਿਹੜਾ ਹੈਗਾ ਸੀ ਰਾਤ ਨੂੰ ਮੰਨ ਲਓ ਦੂਸਰੇ ਦਿਨ ਜਦੋਂ ਚੱਲਦੇ ਸੀ ਉੱਥੇ ਜਾਂਦੇ ਸੀਗੇ।
ਹਾਂ,
ਤੇ ਇੱਕ ਇਹ ਕੋਈ ਪਗਡੰਡੀ ਸੀ ਦੱਸਦੇ, ਪਗਡੰਡੀ ਸੀਗੀ ਉਹ ਦੱਸਦੇ ਆ।
ਇਹ ਕੱਚੀ ਸੜਕ ਸੀਗੀ ਸਾਰੀ ਪਗਡੰਡੀ। ਹਾਂਜੀ,
ਤੇ ਇੱਕ ਕੋਈ ਡਾਕ ਵਗੈਰਾ ਹੀ ਜਿਹੜੇ ਜਿਹੜੀ ਜਾਂਦੀ ਸੀ ਉਸ ਟਾਈਮ ਡਾਕ ਦਾ ਸਿਸਟਮ ਜਿਹੜਾ ਸੀਗਾ ਉਹ ਡਾਕ ਲੈ ਕੇ ਤੇ ਜਿਹੜਾ ਜੇ ਇੱਥੇ ਇੱਥੇ ਆ ਜਾਂਦਾ ਸੀ, ਇੱਥੇ ਜਿਹੜਾ ਬੰਦਾ ਹੁੰਦਾ ਸੀ ਉਹ ਡਾਕ ਲੈ ਕੇ ਤੇ ਅੱਗੇ ਜਾਂਦਾ ਹੁੰਦਾ ਸੀਗਾ, ਉਹ ਨਿਹਾਲ ਕੇਰੇ ਜਾਂਦਾ ਹੁੰਦਾ ਸੀ, ਉਹ ਨਿਹਾਲ ਕੇਰੇ ਡਾਕ ਦੇ ਕੇ ਉੱਥੋਂ ਜਿਹੜੀ ਡਾਕ ਸੀ ਉਹ ਵਾਪਸ ਇੱਥੇ ਲੈ ਕੇ ਆ ਜਾਂਦਾ ਸੀ।
ਅੱਛਾ,
ਇੱਥੋਂ ਜਿਹੜਾ ਬੰਦਾ ਹੁੰਦਾ ਸੀ ਉਹ ਡਾਕ ਵਾਪਸ ਪਾਕਿਸਤਾਨ ਲੈ ਕੇ ਜਾਂਦਾ ਹੁੰਦਾ।
ਉਹ ਅੱਗੇ ਲੈ ਕੇ ਚਲਾ ਜਾਂਦਾ ਸੀਗਾ। ਬੜੀ ਖਾਸੀਅਤ ਦੱਸੀ ਹੈ ਤੁਸੀਂ, ਪਰ ਕੀ ਤੁਸੀਂ ਉਹ ਹਵੇਲੀ ਦੇਖੀ ਹੈ ਆਪ ਦੀ ਅੱਖਾਂ?
ਹਾਂ, ਮੇਰੀ ਆਪ ਦੀ ਦੇਖੀ ਹੈ, ਪਰ ਉਹ ਮੰਨ ਲਿਓ ਮੌਕੇ 'ਤੇ ਜਿਹੜੀ ਹੈਗੀ ਸੀ ਖੰਡਰ ਹੋ ਗਈ ਸੀ, ਬਹੁਤ ਜ਼ਿਆਦਾ ਪੁਰਾਣੀ ਸੀਗੀ।
ਕਿਸ ਟਾਈਪ 'ਚ ਬਣੀ ਹੋਈ ਸੀ? ਇੱਕ ਸਾਹਮਣੇ ਹਵੇਲੀ ਹੈ,
ਉਹ ਆਪਣੇ ਫਾਜ਼ਿਲਕਾ ਦਾ ਜਿਹੜਾ ਡਾਕ ਬੰਗਲਾ ਹੈਗਾ, ਉਹ ਫਾਜ਼ਿਲਕਾ ਬੰਗਲਾ ਬਣਿਆ।
ਹਾਂਜੀ, ਜਿਹਦੇ ਨਾਮ ਤੇ ਫਾਜ਼ਿਲਕਾ ਨੂੰ ਬੰਗਲਾ ਵੀ ਆਖਦੇ ਨੇ,
ਹਾਂ, ਬਿਲਕੁਲ ਉਹੀ ਨਕਸ਼ਾ ਸੀਗਾ ਉਹਦਾ, ਸੇਮ ਉਹ ਉਹੀ ਚੀਜ਼ ਸੀ।
ਸੇਮ ਬਣਿਆ ਹੋਇਆ ਸੀਗਾ। ਅੱਛਾ, ਇਹਦਾ ਮਤਲਬ ਕਿ ਉਹ ਅਠਾਰਾਂ ਸੌ ਪੰਤਾਲੀ ਛਿਆਲੀ ਦੇ ਵਿੱਚ ਇਹ ਬਣੀ ਹੋਣੀ ਹੈ ਉਹ, ਕਿਉਂਕਿ ਚੁਤਾਲੀ ਚ ਬਣ ਗਿਆ ਸੀਗਾ।
ਉਹ ਤਾਂ ਮੰਨ ਲਿਓ ਇਹ ਤਾਂ ਪਹਿਲਾਂ ਦੀ ਬਣੀ ਹੋਈ ਸੀਗੀ, ਉਹ ਪਤਾ ਨਹੀਂ ਕਦੋਂ ਬਣੀ ਹੈ ਕਦੋਂ ਨਹੀਂ ਬਣੀ, ਪਰ ਇਹ ਤਾਂ ਪਹਿਲਾਂ ਦੀ ਬਣੀ ਹੋਈ ਸੀਗੀ।
ਹਾਂਜੀ, ਇਹ ਪਹਿਲਾਂ ਦੀ ਬਣੀ ਹੋਈ ਸੀਗੀ।
ਹਾਂ, ਇਹ ਪਹਿਲਾਂ ਦੀ ਬਣੀ ਹੋਈ ਸੀਗੀ।
ਬੜੀ ਖੂਬਸੂਰਤ ਹੋਣੀ ਹੈ,
ਉਹ ਤਾਂ ਹਾਂਜੀ, ਉਹ ਤਾਂ ਮੰਨ ਲਿਓ ਕੋਈ ਅਫਸਰਾਂ ਵਾਸਤੇ ਹੋਣੀ ਹੈ, ਪਰ ਇਹ ਜਿਹੜੀ ਸੀਗੀ ਇਹ ਮੰਨ ਲਿਓ ਜਿਹੜੇ ਲੋਕ ਜਿਹੜੇ ਇੱਕ ਤਾਂ ਰਾਹੀ ਪਾਂਦੀ ਜਿਹਨੂੰ ਕਹਿ ਸਕਦੇ ਆ, ਜਾਂ ਕੋਈ ਆਪ ਦਾ ਪਸ਼ੂ ਡੰਗਰ ਲੈ ਕੇ ਜਿਹੜਾ ਅੱਗੇ ਪਸ਼ੂ ਟਰੈਕਟਰਾਂ 'ਤੇ ਜਾਂ ਦੇਖੇ ਆਪਣੇ ਨਾ ਪਿਕਅਪ 'ਤੇ ਤਾਂ ਜਾਂਦੇ ਨਹੀਂ ਸੀਗੇ, ਪੈਦਲ ਹੀ ਲੈ ਕੇ ਜਾਂਦੇ ਸੀ।
ਰਾਹੀ ਪਾਂਦੀ ਜਿਹਨੂੰ ਕਹਿ ਸਕਦੇ ਆਪਾਂ। ਹਾਂ, ਜਾਂਦੇ ਨਹੀਂ ਸੀ।
ਅਤੇ ਉਹਨਾਂ ਨੂੰ ਰੁਕਣ ਵਾਸਤੇ ਯਾਨੀ ਕਿ ਪਸ਼ੂਆਂ ਨੂੰ ਮੰਨ ਲਿਓ ਰਾਤ ਨੂੰ ਪਸ਼ੂਆਂ ਨੂੰ ਵੀ ਆਸਰਾ ਮਿਲ ਜੇ, ਹਰਾ ਪੱਠਾ ਮਿਲ ਜੇ, ਅਤੇ ਜਿਹੜੇ ਕੋਈ ਲੈ ਕੇ ਆਉਂਦੇ ਸੀ ਉਹਨਾਂ ਵਾਸਤੇ ਰੋਟੀ ਪਾਣੀ ਦਾ ਜਿਹੜਾ ਇੰਤਜ਼ਾਮ ਸੀਗਾ ਜਾਂ ਹੋਰ ਹੈ, ਉਹ ਸਾਡੇ ਬਜ਼ੁਰਗ ਚੌਧਰੀ ਲੇਖ ਰਾਮ ਜੀ ਹੈਗੇ ਸੀ, ਉਹ ਉਹਨਾਂ ਦੀ ਜ਼ਿੰਮੇਵਾਰੀ ਸੀ ਜਾਂ ਉਹਨਾਂ ਨੂੰ ਸ਼ੌਂਕ ਸੀ ਜਾਂ ਮੰਨ ਲਓ ਉਸ ਗੱਲ ਦਾ ਆਪਾਂ ਨਹੀਂ ਕਹਿ ਸਕਦੇ।
ਹਾਂ
ਉਹ ਆ ਕੇ ਇੱਥੇ ਉਹ ਰਹਿੰਦੇ ਹੁੰਦੇ ਸੀ ਵੀ ਆ ਕੇ ਚੌਧਰੀ ਲੇਖ ਰਾਮ ਦੇ ਘਰੇ ਉਹਨਾਂ ਨੇ ਆਉਣਾ ਹੁੰਦਾ ਸੀ।
ਹਾਂ, ਮਤਲਬ ਇੱਕ ਸਮਾਜ ਸੇਵਕ ਤਾਂ ਕਹਿ ਹੀ ਸਕਦੇ ਆ, ਹਨਾ,
ਸਮਾਜ ਸੇਵਕ, ਉਹ ਸਮਾਜ ਸੇਵਕ ਟਾਈਪ ਮੰਨ ਲਓ ਸੀਗੇ।
ਕਿਉਂਕਿ ਕਿੱਥੋਂ ਕਿੱਥੋਂ ਲੋਕ ਆਉਂਦੇ ਸੀਗੇ, ਜਾਂ ਡਾਕ ਆਉਂਦੀ ਸੀਗੀ, ਅੱਗੇ ਜਾਣੀ ਫਿਰ ਉੱਥੋਂ ਆਉਣਾ, ਚੌਵੀ ਘੰਟੇ ਉਹ ਮੇਲਾ ਲੱਗਿਆ ਹੀ ਰਹਿੰਦਾ ਹੋਣਾ ਇੱਥੇ।
ਹਾਂ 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 ਹਾਂ। ਅਤੇ ਇੱਥੋਂ ਜਿਹੜੇ ਉਸ ਟਾਈਮ ਚੋਰੀਆਂ ਬਹੁਤ ਹੁੰਦੀਆਂ ਸੀ ਅਤੇ ਪਸ਼ੂਆਂ ਦੀਆਂ ਚੋਰੀਆਂ ਹੁੰਦੀਆਂ ਸੀ, ਅਤੇ ਜੇ ਹੋ ਹੀ ਜਾਂਦੀ ਕੋਈ ਚੋਰੀ ਹੋ ਜਾਂਦੀ ਤਾਂ ਉਹ ਆ ਕੇ ਚੌਧਰੀ ਲੇਖ ਰਾਮ ਜੀ ਨੂੰ ਕਹਿੰਦੇ ਵੀ ਸਾਡਾ ਜਿਹੜਾ ਪਸ਼ੂ ਹੈ ਇਸ ਪਾਸੇ ਨਿਕਲ ਗਿਆ, ਅਤੇ ਉਹ ਕਹਿ ਦਿੰਦੇ ਸੀ ਵੀ ਦੇਖੀ ਆਪਣੇ ਨੂੰ ਅੱਗੇ ਸਮਾਚਾਰ ਕਰ ਦਿੰਦੇ ਸੀ ਵੀ ਇੱਥੋਂ ਜੇ ਕਿਸੇ ਦਾ ਪਸ਼ੂ ਲੈ ਕੇ ਕੋਈ ਗਿਆ ਉਹ ਸਾਡਾ ਵਾਪਸ ਹਟਾ ਦਿਓ, ਅਤੇ ਚੌਧਰੀ ਲੇਖ ਰਾਮ ਦਾ ਆਰਡਰ ਹੈਗਾ, ਅਤੇ ਉਹ ਪਸ਼ੂ ਵਾਪਸ ਵੀ ਹਟਾ ਜਾਂਦੇ ਸੀਗੇ, ਵਾਪਸ ਹਟਾ ਜਾਂਦੇ ਸੀ।
ਹੂੰ, ਅੱਛਾ, ਹਾਂ, ਵਾਪਸ ਵੀ ਹਟਾ ਜਾਂਦੇ ਸੀ। ਮਤਲਬ ਚੰਗੀ ਇੱਕ ਉਹਨਾਂ ਦਾ ਮਤਲਬ ਨਾਮ ਕਹਿ ਸਕਦੇ ਆ ਹੈਗਾ ਸੀ ਉਸ ਵਕਤ ਦਾ, ਹਨਾ।
ਹਾਂ, ਨਾਮ ਸੀ। ਹਾਂ ਹਾਂ ਹਾਂ, ਉਸ ਟਾਈਮ।
ਤੇ ਬੜੀ ਤੁਸੀਂ ਇੱਕ ਅਹਿਮ ਜਾਣਕਾਰੀ ਦਿੱਤੀ ਹੈ ਦਰਖਤ ਦੇ ਬਾਰੇ, ਸੱਥ ਦੇ ਬਾਰੇ ਔਰ ਖਾਸ ਤੌਰ ਤੇ ਉਸ ਹਵੇਲੀ ਦੇ ਬਾਰੇ। ਅਗਰ ਉਹ ਹਵੇਲੀ ਹੁੰਦੀ ਤਾਂ ਅੱਜ ਲੋਕਾਂ ਦੇ ਰੂਬਰੂ ਵੀ ਕਰਵਾਉਂਦੇ, ਭਾਵੇਂ ਖੰਡਰ ਹੋ ਚੁੱਕੀ ਸੀ ਕਿ ਜਿਸ ਤਰ੍ਹਾਂ ਵੀ ਹੈਗੀ ਸੀ, ਫਿਰ ਵੀ।
ਹਾਂ ਹਾਂ, ਉਹ ਜਿਵੇਂ ਵੰਡ 'ਚ ਆ ਗਿਆ ਨਾ ਸਮਾਨ, ਅਤੇ ਉਹ ਫਿਰ ਵੰਡ 'ਚ ਆ ਗਿਆ ਤਾਂ ਫਿਰ ਪੁਰਾਣਾ ਸਮਾਨ ਜਿਹੜਾ ਹੈਗਾ ਨਹੀਂ ਰੱਖਦੇ। ਇਸ ਕਰਕੇ ਕੋਈ ਕੋਈ ਬੰਦਾ ਜਿਹੜਾ ਹੈਗਾ ਜਿਹੜਾ ਵਿਰਾਸਤ ਨੂੰ ਸਾਂਭ ਕੇ ਰੱਖਦਾ।
ਹੂੰ
ਬਾਕੀ ਅੱਜ ਕੱਲ੍ਹ ਕਹਿੰਦੇ ਵੀ ਆਹ ਛੱਡੋ ਅਤੇ ਹੋਰ ਬਣਾਈਏ।
ਜਦੋਂ ਕਿ ਵਿਰਾਸਤ ਸਾਂਭਣੀ ਬਹੁਤ ਜ਼ਰੂਰੀ ਹੈ।
ਵਿਰਾਸਤ ਸਾਂਭਣੀ ਬਹੁਤ ਜ਼ਰੂਰੀ ਹੈ, ਬਹੁਤ ਔਖੀ ਹੈਗੀ ਹੈ।
ਹਾਂ, ਤੁਸੀਂ ਇਹ ਅ, ਦੇਖੀ ਹੈ, ਆਪਦੀ ਅੱਖੀ ਦੇਖੀ ਹੈ, ਤੇ ਇਹ ਵੀ ਦੇਖਿਆ ਹੋਣਾ ਕਿ ਕਦੋਂ ਇਹ ਪੂਰੀ ਤਰ੍ਹਾਂ ਮਲਬਾ ਇੱਥੋਂ ਖਤਮ ਕਰ ਦਿੱਤਾ ਗਿਆ ਸੀਗਾ?
ਤੇ ਇਹ ਮਲਬਾ ਤਕਰੀਬਨ ਪੰਦਰਾਂ ਕੁ ਸਾਲ ਹੋ ਗਏ।
ਅੰਦਾਜ਼ਨ ਪੰਦਰਾਂ ਕੁ ਸਾਲ।
ਪੰਦਰਾਂ, ਹਾਂ, ਪੰਦਰਾਂ ਵੀਹ ਸਾਲ।
ਉਸ ਤੋਂ ਪਹਿਲਾਂ ਇਹ ਹਵੇਲੀ ਹੈਗੀ ਸੀ?
ਹਾਂ, ਉਸ ਤੋਂ ਪਹਿਲਾਂ ਹੈਗੀ ਸੀ।
ਤਾਂ ਬੜੀ ਮਿਹਰਬਾਨੀ ਭਾਈ ਸਾਹਿਬ ਤੁਹਾਡੀ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂ।